ਮੈਂ ਮੰਮੀ ਨੂੰ ਬੁਲਾ ਕੇ ਲਿਆਉਣਾ, ਫੇਰ ਕਰਵਾਉਣਾ ਤੁਹਾਡੀ ਦਾ ਝੰਡ ਡਾਂਡਿਆਂ
ਉਹ ਬਾਈ ਬੋਲ ਯਾਰ, ਕਿਉਂ ਹਿਲਾਈ ਜਾਂਦਾ ਯਾਰ ਕੈਮਰਾ? ਕਹਿ ਮਾੜਾ ਜਿਹਾ, ਕਿਉਂ ਹਿਲਾਈ ਜਾਂਦਾ? ਤੈਨੂੰ ਰੱਖਿਆ ਦਿਹਾੜੀ ਦੇ 500 ਰੁਪਏ ਦੇ, 500 ਰੁਪਏ ਇਧਰ ਦਾ ਬਟਾ ਦੇ।
ਹੈਲੋ ਮੰਮੀ, ਛੇਤੀ ਆਇਓ, ਆਹ ਬੰਦਾ ਹੈ ਟਿਕਦਾ ਨਹੀਂ।
ਉਹ ਯਾਰ ਇਹ ਚੋਂ ਕਿਹੜੂ ਕਰ ਲੈ।
ਤੁਸੀਂ ਪਹਿਲਾਂ ਬੋਲਣਾ ਸਿੱਖ ਲਓ ਤੁਸੀਂ। ਤੁਸੀਂ ਤਾਂ ਬੋਲਿਆ ਤਾਂ ਹੀ ਆਂਦਾ ਨਹੀਂ ਯਾਰ, ਕਿਹੋ ਜਿਹੀ ਇੰਟਰਵਿਊ ਹੈ।
ਆਏ ਸਤਿ ਸ਼੍ਰੀ ਅਕਾਲ ਜੀ, ਅੱਜ ਅਸੀਂ ਨਵੇਂ ਪੋਡਕਾਸਟ ਦੇ ਵਿੱਚ ਹਾਜ਼ਰ ਹੋਏ ਹਾਂ ਤੇ ਲੈ ਕੇ ਤੁਹਾਨੂੰ ਯਾਰ ਕੈਮਰਾਮੈਨ ਆ ਕੀ ਬੈਗ ਬੂਗ ਜੇ ਧਰੀ ਨਾ, ਤਾਂ ਹੀ ਤਾਂ ਆਪਣੇ ਕੋਲ ਕੋਈ ਬੰਦਾ ਨਹੀਂ ਖੜਦਾ। ਗੰਦ ਪਾ ਰੱਖਿਆ, ਮਾੜਾ ਜਿਹਾ ਪੋਡਕਾਸਟ ਸਮਾਰ ਕੇ ਰੱਖੀਦਾ ਹੁੰਦਾ। ਉਹ ਤੂੰ ਕਿਉਂ 15 ਹੱਸੀ ਨਾ, ਤੇਰਾ ਪੋਡਕਾਸਟ ਹੋਇਆ ਤੂੰ ਹੱਸੀ ਜਾਂਦਾ। ਤੇ ਮਸਾਂ ਅਸੀਂ 150 ਕਿਲੋਮੀਟਰ ਚੱਲ ਗਏ, ਸਿੱਧਾ ਬਹਿ ਜਾ। ਤੇ ਜਿਹੜੇ ਬੰਦੇ ਨਾਲ ਅੱਜ ਯਾਰਾ ਚੌਕ ਚੂਕ ਲੀਟਰ ਦਾ ਮਾੜਾ ਜਿਹਾ ਪਰਾਂ ਕਰਦਿਆ ਕਰ, ਤੂੰ ਦੇਖ ਲਿਆ ਕਰਨਾ ਯਾਰ, ਤੈਨੂੰ ਦਿਹਾੜੀ ਦਿੰਨਾ ਮੈਂ। ਇਹ ਤਾਂ ਚੱਲ ਅਣਜਾਣ ਬੰਦਾ, ਮਾੜਾ ਸਾਈਡ ਤੇ ਕਰ ਚੌਕ ਚੂਕ ਲੀਟਰ। ਅੱਜ ਅਸੀਂ 150 ਕਿਲੋਮੀਟਰ, ਉਹ ਸੌਰੀ, ਮਤਲਬ ਕਿ 150 ਕਿਲੋਮੀਟਰ ਚੱਲ ਕੇ ਤੁਹਾਡਾ ਪੋਡਕਾਸਟ ਕਰਨ ਆਏ ਆ। ਤੇ ਜਿਹੜੇ ਬੰਦੇ ਨਾਲ
ਪਹਿਲਾਂ ਆਏਂ ਦੱਸੋ ਵੀ ਤੁਸੀਂ ਨਾ ਪਹਿਲਾਂ ਪੋਡਕਾਸਟ ਕੀਤੀ ਹੈ?
ਉਹ ਪਹਿਲਾ ਪੋਡਕਾਸਟ ਜੇ ਛੁੱਡਣਾ ਕਰੂ ਫੇਰ ਹੀ ਅੱਗੇ ਹੋਣਗੇ ਸਰ ਜੀ।
ਮੈਂ ਮੂੰਹ ਨਹੀਂ ਕਰਦਾ ਯਾਰ ਪਹਿਲਾਂ।
ਉਹ ਬਹਿ ਜਾ ਬਾਈ ਬਣ ਕੇ।
ਉਹ ਨਾ ਯਾਰ, ਮੈਂ ਤਾਂ ਕਰਦਾ ਨਹੀਂ।
ਮੈਂ ਤੇ ਉਹ ਤੇਰੇ ਨੰਬਰ ਬਣਨਗੇ ਪੋਡਕਾਸਟ, ਮਤਲਬ ਕਿ ਮੇਰੇ ਨੰਬਰ ਬਣਨਗੇ, ਤੁਸੀਂ ਮਹਾਨ ਹਸਤੀ ਹੋ। ਤੇ ਨਾ ਕਾਰਨ ਇਹ ਆ, ਕੈਮਰਾ ਬਾਈ ਬਣ ਕੇ, ਕੈਮਰਾਮੈਨ ਤੇਰੇ ਮੂਹਰੇ ਹੱਥ ਬੰਨੇ, ਕੈਮਰਾ ਨਾ ਹਿਲਿਆ, ਇਹ ਬੰਦਾ ਪਹਿਲੀ ਮਸਾ ਭੱਜੂ ਕੰਮ ਛੱਡਦਾ। ਬਾਈ ਬਣ ਕੇ ਸਿੱਧਾ, ਹਾਲੇ ਵੀ ਕੈਮਰਾ ਹਿਲਾਈ ਜਾਂਦਾ, ਮਾੜਾ ਸਿੱਧਾ ਰੱਖ ਬਾਈ ਬਣ ਕੇ, ਤੂੰ ਟਿੱਕ ਕੇ ਬਹਿ ਜਾ।
ਠੀਕ ਹੈ।
ਤੇ ਮਤਲਬ ਕਿ ਪੋਡਕਾਸਟ ਦੁਬਾਰੇ ਸ਼ੁਰੂ ਕਰਦੇ ਹਾਂ। ਤੇ ਜਿਹੜੇ ਮਹਾਨ ਬੰਦੇ ਨਾਲ ਮਿਲਾ ਰਹੇ ਹਾਂ, ਇਹ ਸਾਡੇ ਏਰੀਏ 'ਚ ਬਹੁਤ ਜ਼ਿਆਦਾ ਮਹਾਨ ਆ। ਤੇ ਇਹਦਾ ਮਤਲਬ ਕਿ ਜਿਹੜਾ ਮਹਾਨ ਬੰਦਾ ਤੁਹਾਨੂੰ ਮਿਲਾ ਰਹੇ ਹਾਂ, ਤੇ ਇਹ ਮਤਲਬ ਕਿ ਤੇ ਤੁਹਾਡਾ ਨਾਮ ਕੀ ਹੈ ਜੀ?
ਨਾਮ ਹੈਗਾ ਮੇਰਾ ਤਕਦੀਰ ਸਿੰਘ ਸਿੱਧੂ। ਤੇ ਪੋਡਕਾਸਟ ਤੁਸੀਂ ਆਪ ਹੀ ਲੈਣ ਆ ਗਏ, ਨਾਮ ਮੇਰਾ ਤੁਹਾਨੂੰ ਪਤਾ ਨਹੀਂ ਯਾਰ।
ਹਾਂ, ਬਹੁਤ ਬਹੁਤ। ਉਹ ਭੁੱਲ ਬਾਈ ਯਾਰ, ਮੇਨ ਗੱਲ ਤੇ ਗੁੱਸੇ ਨਾ ਹੋ ਬਾਈ, ਮੇਨ ਗੱਲ ਤੇ ਇਹ ਆ ਯਾਰ ਹਨਾ, ਅਸੀਂ ਤਾਂ ਪੋਡਕਾਸਟ ਕਿਹੜਾ ਸਾਨੂੰ ਕਰਨਾ ਪੈਂਦਾ ਹੁੰਦਾ, ਸਾਨੂੰ ਤਾਂ ਮਤਲਬ ਕਿ ਪੈਸੇ ਕਮਾਉਣ ਤੱਕ ਮਤਲਬ ਆ, ਸਿਸਟਮ ਜਿਹਾ ਲਾਉਣ ਖਾਤਰ।
ਆਹ ਦੇਖ ਲਓ ਬੰਦੇ ਗਹਿਰ ਜੇ ਨੇ।
ਤੇ ਐਂ ਕਰਕੇ ਤੂੰ ਹੁਣ ਮੇਰੇ ਕੱਪੜੇ ਦੇਖ ਕੇ ਅੰਦਾਜ਼ਾ ਲਾ ਲਾ ਯਾਰ, ਹੁਣ ਲੋਅਰ ਨਵਾਂ ਹੁੱਡੀ ਜਿਹੀ ਪਾਈ ਫਿਰਦਾ। ਤੇ ਮਤਲਬ ਕਿ ਤਕਦੀਰ ਸਿੰਘ
ਸਿੱਧੂ।
ਸਿੱਧੂ, ਮਤਲਬ ਕਿ ਇੰਸਟਾਗ੍ਰਾਮ ਤੇ ਬਹੁਤ ਮਸ਼ਹੂਰ ਬੰਦਾ ਬਾਈ ਬਣ ਕੇ ਕੈਮਰਾ ਨਾਲ ਲਿਆ, ਬੰਦਾ ਮੇਰਾ ਹਿੱਲੀ ਜਾਂਦਾ ਕਿਉਂਕਿ ਬੰਦਾ ਭਾਜੂ। ਤੇ ਉਹਦੇ ਲਈ ਮਾੜਾ ਹਾਸੀ ਮਜ਼ਾਕ ਨਾ, ਮਤਲਬ ਆਪਾਂ ਮੇਨ ਮੇਨ ਗੱਲਾਂ ਕਰਾਂਗੇ ਜਿਹੜੇ ਲੋਕ ਪੂਰੇ ਖੁਸ਼ ਹੋਣ ਇੰਟਰਵਿਊ ਦੇਖ ਕੇ, ਐ ਮਤਲਬ ਕਿ ਵਧੀਆ ਵਧੀਆ ਤੇ ਇੰਟਰਵਿਊ ਚੱਲੇ। ਤੇ ਆਪਾਂ ਹੁਣ ਗੰਦੇ ਜਿਹੇ ਗੱਦਿਆਂ ਤੇ ਬੈਠੇ ਹਾਂ, ਇੱਥੇ ਸੋਹਣੇ ਸੋਫੇ ਤੇ ਬੈਠੇ, ਤੂੰ ਵੀ ਕਿਸੇ ਦਿਨ ਮਤਲਬ ਕਿ ਮਹਾਨ ਹੋ, ਮਤਲਬ ਕਿ ਤੁਸੀਂ ਤਾਂ ਮਹਾਨ ਹੀ ਹੋ, ਮੈਂ ਮਹਾਨ ਬਣ ਜਾਊਂਗਾ ਵੀ ਮਤਲਬ ਕਿ ਇੰਟਰਵਿਊ ਚੱਲੇ। ਮੇਰੇ ਚੈਨਲ ਤੇ ਸਵਾਗਤ ਕਾ ਮਤਲਬ ਕਿ ਸਵਾਗਤ ਆ Writer kewal harigarh ਤੇ। ਹੁਣ ਆਪਾਂ ਪੋਡਕਾਸਟਾਂ ਦਾ ਕੰਮ ਸ਼ੁਰੂ ਕਰ ਲਿਆ। ਮੇਨ ਤਕਦੀਰ ਸਿੰਘ ਸਿੱਧੂ ਹਨਾ। ਤੇ ਤਕਦੀਰ ਸਿੰਘ ਸਿੱਧੂ ਜੀ, ਸਭ ਤੋਂ ਪਹਿਲਾਂ ਕੈਮਰਾ ਨਾਲ ਲਾਈ, ਕੈਮਰਾਮੈਨ ਮੇਰੇ ਕੈਮਰਾਮੈਨ ਰੱਖੇ ਉਹਨਾਂ ਨੂੰ ਮਾਫ ਕਰ ਦੇ। ਤੇ ਮਤਲਬ ਕਿ ਤੁਸੀਂ ਇਹ ਮਤਲਬ ਕਿ ਕਿਹੜੇ ਹੁਣ ਸਵਾਲ ਵੀ ਨਹੀਂ ਆਉਂਦੇ ਯਾਰ, ਹੁਣ ਮੈਂ ਤਾਂ ਪੋਡਕਾਸਟਾਂ ਦਾ ਕੰਮ ਪਹਿਲਾਂ ਹੀ ਸ਼ੁਰੂ ਕਰ ਲਿਆ।
ਤੁਸੀਂ ਪਹਿਲਾਂ ਬੋਲਣਾ ਸਿੱਖ ਲਓ। ਤੁਸੀਂ ਤੁਸੀਂ ਤਾਂ ਬੋਲਿਆ ਤਾਂ ਹੀ ਆਂਦਾ ਨਹੀਂ ਯਾਰ, ਕਿਹੋ ਜਿਹੀ ਇੰਟਰਵਿਊ ਹੈ?
ਆਏ ਯਾਰ, ਮੈਂ ਇੰਟਰਵਿਊ ਕਰਨ 'ਚ ਪ੍ਰੋਫੈਸ਼ਨਲ ਨਹੀਂ ਹੈਗਾ, ਤੈਨੂੰ ਦੱਸਾਂ, ਮੈਂ ਤਾਂ ਕਿਸੇ ਦੇ ਮਗਰ ਲੱਗ ਕੇ ਇਹ ਕੰਮ ਸ਼ੁਰੂ ਕੀਤਾ।
ਕਿਹਦੇ ਮਗਰ?
ਓਹੋ, ਵੱਡੇ ਚੈਨਲ ਵਾਲਿਆਂ ਨੂੰ ਦੇਖ ਕੇ, ਕਿਸੇ ਦਾ ਕੰਮ ਦੇਖ ਕੇ ਫਿਰ ਇੰਟਰਵਿਊ ਦਾ ਕੰਮ ਸ਼ੁਰੂ ਕੀਤਾ। ਇਹੋ ਜਿਹੇ ਕੈਮਰਾ, ਜਿਹੜੇ ਮੇਰੇ ਕੈਮਰਾਮੈਨ ਨੇ ਨਾ
ਭਾਜੋ ਤੁਸੀਂ, ਭਾਜੋ ਇੱਥੋਂ, ਭਾਜੋ।
ਬਾਈ, ਭਾਇਦ ਨਹੀਂ, ਮੈਂ ਮਸਾਂ ਤੇਰੇ ਕੋਲੇ, ਜੇ ਮੈਂ ਤੇਰੇ ਕੋਲੇ ਆਊਂ ਤਾਂ ਹੀ ਮੈਨੂੰ ਕੋਈ ਵੱਡਾ ਬੰਦਾ ਬਾੜੂਗਾ। ਤੇ ਮੈਂ ਤੂੰ ਚੌਕ ਚੂਕਲੇਟ ਖਾ ਲਾ ਆ, ਤੂੰ ਇਹੀ ਖਾ ਲਾ, ਕੁਛ ਨਾ। ਇਹ ਦੇਖੋ ਜੀ, ਇਹਦਾ ਵੈਸੇ ਅਸੀਂ ਹਾਸੀ ਮਜ਼ਾਕ ਦੀ ਗੱਲਾਂ ਬਾਤਾਂ ਕਰਦੇ ਆਂ, ਤੇ ਜੇ ਮੈਂ ਤੇਰੀ ਇੰਟਰਵਿਊ ਕਰੂੰ ਤਾਂ ਹੀ ਮੈਂ ਕੋਈ ਹੋਰ ਇੰਟਰਵਿਊ ਕਰਾਊ। ਤੂੰ ਤਾਂ ਮੇਰੇ ਏਰੀਏ ਨੇ ਬਾਈ ਬਣ ਕੇ ਤੂੰ ਇੰਟਰਵਿਊ ਕਰ ਲਾ। ਤੂੰ ਮਾੜੀ ਜਿਹੀ ਮੇਰੀ ਦਹਿਸ਼ਤ ਪਾ ਦੇ ਤੂੰ।
ਚੱਲ ਆਏ ਕਰੋ, ਆਏ ਕਰੋ, ਅੱਧੇ ਕੰਮ ਮੇਰੇ ਟਾਈਮ 'ਚ 10 ਮਿੰਟ ਰਹਿੰਦੇ ਨੇ, ਮੈਂ ਸਕੂਲ ਜਾਣਾ। ਛੇਤੀ ਛੇਤੀ ਛੇਤੀ, 10 ਦੇ 10 10 ਮਿੰਟਾਂ 'ਚ ਛੇਤੀ ਕੰਮ ਕਰ ਦੋ।
ਓਏ ਬਾਈ, ਸਕੂਲ ਦਾ ਨਾਂ ਲੈ ਲੈ, ਸਕੂਲ ਦਾ ਨਾਂ ਲੈ ਲੈ। ਨਾ ਹਾਂ, 10 ਮਿੰਟ 'ਚ ਬਣਾ ਲਾਂਗੇ ਇੰਟਰਵਿਊ। ਤੇ ਮੇਨ ਕਾਰਨ ਮੈਂ ਕਿਸ ਨੂੰ ਦੇਖ ਕੇ ਮੇਰਾ ਕੈਮਰਾਮੈਨ ਨੂੰ ਦੁਬਾਰੇ ਹਾਸੀ ਕਰ ਰਿਹਾ ਤੇ ਹਿਲਾਵੇ ਨਾ ਬਾਈ ਬਣ ਕੇ ਬੇਨਤੀ ਕੀਤੀ ਜਾਂਦੀ ਆ, ਤੂੰ 2 ਮਿੰਟਾਂ ਟੋਫੀ ਨਾ ਖੜਕਾ। ਤੇ ਕਿਹੜੀ ਕਲਾਸ, ਅਗਲਾ ਸਵਾਲ ਪਹਿਲਾਂ ਸ਼ੁਰੂ ਕਰਦਾ ਵੀ ਕਿਹੜੀ ਕਲਾਸ 'ਚ ਪੜ੍ਹਦਾ?
ਇਹ ਕੀ ਗੱਲ ਹੈ ਯਾਰ? ਸਾਨੂੰ ਆਈ ਨਹੀਂ ਪਤਾ ਲੱਗਿਆ ਯਾਰ, ਮੈਂ ਸੈਕਿੰਡ 'ਚ ਪੜਦਾ।
ਓਹੋ ਯਾਰ, ਜੇ ਪਤਾ ਹੁੰਦਾ ਮੈਂ ਤਾਂ ਲੋਕਾਂ ਮਗਰ ਲਾ ਕੇ ਕੰਮ ਸ਼ੁਰੂ ਕੀਤਾ ਆ। ਤੂੰ ਮੇਰਾ ਆਹ ਦੇਖ ਲੈ, ਮਾਈਕ ਦੇਖ ਲੈ, ਆਹ ਟੁੱਟੇ ਮਾਈਕ ਨੇ। ਇਹ ਚੱਲੂ ਕੰਮ। ਪਤਾ ਮੈਂ ਕਿਵੇਂ ਕੰਮ ਸ਼ੁਰੂ ਕੀਤਾ? ਤੁਹਾਨੂੰ ਮੇਨ ਗੱਲ ਦੱਸਾਂ, ਕੈਮਰਾਮੈਨ ਥੋੜਾ ਜਿਹਾ ਬੰਦ ਰੱਖੀ ਵਾਲੇ 2 ਮਿੰਟ। ਮੈਂ ਪਤਾ ਕਿਉਂ ਕੰਮ ਸ਼ੁਰੂ ਕੀਤਾ? ਮਤਲਬ ਕਿ ਕੋਈ ਵੱਡੇ ਚੈਨਲ ਵਾਲੇ ਇੰਟਰਵਿਊ ਕਰਦੇ, ਉਹਨਾਂ ਨੂੰ ਦੇਖ ਕੇ ਇੰਟਰਵਿਊ ਦਾ ਕੰਮ ਸ਼ੁਰੂ ਕਰ ਲਿਆ ਵੀ ਉਹਨਾਂ ਵਾਂਗੂ ਮੈਂ ਵੀ ਇੰਟਰਵਿਊ ਲੈਣਾ।
ਹੁਣ ਤੁਸੀਂ ਫਸ ਗਏ।
ਹਾਂ, ਮੈਂ ਤਾਂ ਯਾਰ ਪੈਸੇ ਦਾ ਲਾਲਚ ਕਰਕੇ ਵੀ ਪੈਸੇ ਕਮਾਇਆ ਕਰਾਂਗੇ, ਇੰਟਰਵਿਊ ਕਰਿਆ ਕਰਾਂਗੇ, ਮਤਲਬ ਕਿਸੇ ਦੇ ਪਿੱਛੇ ਲਾ ਕੇ। ਹੁਣ ਮੈਂ ਫਸ ਗਿਆ, ਮੈਂ ਲੱਖ 1.5 ਲੱਖ ਰੁਪਇਆ ਫੋਨ ਤੇ ਲਾ ਹਟ ਗਿਆ, 20-30 ਹਜ਼ਾਰ ਮਾਈਕਾਂ ਤੇ ਲਾਤਾ, ਨਾ ਤਾਂ ਉੱਧਰ ਦਾ ਨਾ ਉੱਧਰ ਦਾ। ਹੁਣ ਤੂੰ ਮੇਰਾ ਇੰਟਰਵਿਊ ਪਾ ਤੇ ਉਹ ਤੋਂ ਪੈਸੇ ਭਰਨਾ ਤਾਂ ਆਪਾਂ ਥੋੜਾ ਜਿਹਾ ਸੈਟਅਪ ਲਾਈਏ, ਅੱਗੇ ਵਾਸਤੇ ਸੋਹਣਾ ਬਣਾ ਲਈਏ। ਹੁਣ ਆਪਾਂ ਬੈੱਡ ਦੇ ਢੂਰ ਨਾਲ ਬੈਠੇ ਆ, ਸਮਝ ਗਿਆ ਗੱਲ? ਹਾਂ, ਤੂੰ ਮੇਰਾ ਸਾਥ ਦੇ। ਹਾਂ, ਤੇ ਹੁਣ ਮੇਰਾ ਸਾਥ, ਹੁਣ ਤੂੰ ਮੂੰਹ 'ਚ ਡੱਪ ਡੱਪ ਕਰਨਾ ਬੰਦ ਕਰ ਦੇ। ਹੁਣ ਆਪਣੀ ਮਤਲਬ ਕਿ ਯੋਗਤਾ ਬਣ ਗਈ ਇੱਕ ਤਰ੍ਹਾਂ ਦੀ, ਸੰਧੀ ਹੋ ਗਈ ਹਨਾ। ਤੇ ਹਾਂ, ਹੋਈ ਨਹੀਂ ਸੰਧੀ? ਓਏ ਕਰਦੇ ਇੰਟਰਵਿਊ ਆਮਾ ਕਰਦੇ, ਮੇਰਾ ਲਹੂ ਨਾ ਪੀ। ਇੱਕ ਮੈਂ ਨਾ ਕੈਮਰੇ ਵਾਲਾ, ਉਹ ਗਾਲ ਨਿਕਲ ਗਈ ਸੀ, ਗਲਤੀ ਹੋ ਗਈ। ਕੈਮਰਾਮੈਨ ਨੂੰ ਕਹਿੰਦਾ ਬੀਪ ਲਾ ਦਿੱਤੀ ਜਾਵੇ ਇੱਥੇ, ਤੇ ਮਤਲਬ ਕਿ ਕੈਮਰਾਮੈਨ ਵੀ ਲਹੂ ਪੀਂਦਾ। ਮੇਰੀ ਗੱਲ ਸੁਣ, ਮੇਰੀ ਗੱਲ ਸੁਣੋ ਜੀ। ਤੇ ਅਗਲਾ ਸਵਾਲ ਇਹ ਆ ਵੀ ਮਤਲਬ ਕਿ ਤੁਸੀਂ ਕਿਹੜੇ ਸਕੂਲ 'ਚ ਤਾਂ ਪੜ੍ਹਦੇ ਹੋ ਦੱਸਤਾ, ਤੇ ਤੁਸੀਂ ਵੀਡੀਓ ਕਦੋਂ ਤੋਂ ਬਣਾਉਣ ਲੱਗੇ, ਮਸ਼ਹੂਰ ਕਦੋਂ ਤੋਂ ਹੋਏ?
ਹੈਲੋ, ਮੈਂ ਇੱਕ ਗੱਲ, ਮੈਂ ਕਲਾਸ ਦੱਸੀ ਆ, ਤੁਸੀਂ ਸਕੂਲ ਕਿੱਧਰੋਂ ਜਾ ਲਿਆ?
ਹਾਂ ਹਾਂ, ਹਾਏ, ਤੂੰ ਮੈਨੂੰ ਐਂ ਦੱਸ ਦੇ ਵੀ ਵੀਡੀਓ ਕਦੋਂ ਤੋਂ ਬਣਾਉਣ ਲੱਗੇ? ਦਰਸ਼ਕ ਵੀਰ, ਆਹ ਸੀਨ ਲਾ, ਆਹ ਸੀਨ ਘੈਂਟ ਆ।
ਵੀਡੀਓ 3 ਸਾਲ, 3 ਸਾਲਾਂ ਦਾ ਸੀ ਮੈਂ, 3 ਸਾਲਾਂ ਦਾ।
ਹਾਂ, ਚੱਕ ਤੇ ਫਟੇ।
ਚੱਕ ਤੇ ਫੱਟੇ।
ਹਾਂ, ਤੇ ਮਤਲਬ ਕਿ ਤੁਸੀਂ ਇਹ ਕਿੱਤੇ 'ਚ ਵੀ ਤੁਸੀਂ ਆਏ ਕਿਹਦੀ ਮਦਦ ਨਾਲੋਂ, ਵੀਡੀਓ ਕਿਤੋਂ ਬਣਾਉਣ ਲੱਗੇ?
ਹੈਲੋ ਬ్రో।
ਆ ਸੌਰੀ, ਮੈਕ ਤਾਂ ਹੈ ਹੀ ਨਹੀਂ ਮੇਰੇ ਕੋਲ, ਆਹੀ ਚਾਕਲੇਟ ਰੱਖ ਲੈਣੇ।
ਚਾਕਲੇਟ ਨਹੀਂ ਮੈਂ ਕਹਿੰਦਾ, ਤੁਸੀਂ ਵੀ ਯਾਰ ਝੂਠੇ ਸਮਾਨ ਹੀ ਚੱਕ ਰੱਖੇ ਨੇ।
ਓਹੋ, ਇਹ ਤਾਂ ਕਿਸੇ ਦੀ ਹੋਰ ਇੰਟਰਵਿਊ ਕਰਨ ਗਏ ਸੀ, ਉਹਨੇ ਖਾਧੀ ਨਹੀਂ, ਉਹਨੇ ਕੰਜਰ ਦੇ ਨੇ ਇੰਟਰਵਿਊ ਕਰਾਈ ਨਹੀਂ। ਮੈਂ ਤੇਰੇ ਮੂਹਰੇ ਧਰਤੇ, ਤੇਰੇ ਮੂਹਰੇ ਧਰਤੇ ਇੰਟਰਵਿਊ, ਤੂੰ ਤਾਂ ਖਾ।
ਨਵਾਂ ਨਹੀਂ ਲੈ ਸਕਦੇ? ਨਵਾਂ ਤੁਸੀਂ ਨਵਾਂ ਹੀ ਨਹੀਂ ਲੈ ਸਕਦੇ।
ਆ ਬੰਦਾ, ਉਹ ਬੰਦਾ ਚਾਕਲੇਟ ਖਾਂਦੇ ਨੇ ਸੀ, ਉਹਨੂੰ ਸ਼ੂਗਰ ਸੀ, ਤੂੰ ਖਾ ਲਾ।
ਮੈਂ ਤਾਂ ਖਾਣੀ ਨਹੀਂ।
ਹਾਏ, ਤੂੰ ਬਾਈ ਬਣ ਕੇ ਤੇਰਾ ਸਾਡਾ ਟਾਈਮ ਦੇਖਾਂ, ਉਹ 7:15 ਹੋ ਗਏ, ਤੇਰੀ 7:30 ਬੈਨ ਆ ਜੂ। ਬਾਈ ਬਣ ਕੇ ਕਰ ਲਾ ਉਹ ਇੰਟਰਵਿਊ ਕਰਦਾ, ਮੈਨੂੰ ਚੈਨਲ ਦਾ ਖਰਚਾ ਪੈ ਜੂ।
ਮੈਂ ਤਾਂ ਜਾਣਾ, ਮੈਂ ਤਾਂ ਜਾਣਾ ਯਾਰ, ਮੈਂ ਤਾਂ ਜਾਣਾ।
ਤੂੰ ਮੇਰੇ ਪੰਜ ਕੁ ਸਵਾਲਾਂ ਦਾ ਜਵਾਬ ਦੇ ਦੇ। ਚੱਲ
ਮੈਂ ਮੰਮੀ ਨੂੰ ਸੱਦੂ।
ਆ ਮੰਮੀ ਨੂੰ ਹਾਕ ਨਾ ਮਾਰੀ, ਕੈਮਰਾ ਬੰਦ ਕਰਕੇ ਤੇਰੇ ਇੰਟਰਵਿਊ ਬਣਾ ਦੇ ਆ। ਤੈਨੂੰ ਆਹ ਚਾਕਲੇਟ ਹੋਰ।
ਠੀਕ ਹੈ, ਚੱਲ ਚੱਲ, ਹਾਂ ਵਧੀਆ।
ਮੇਰੇ ਪੰਜ ਕੁ ਸਵਾਲਾਂ ਦਾ ਜਵਾਬ।
ਪਰ ਇੱਕ ਗੱਲ ਆ, ਮੇਰੇ ਮੰਮਾ ਨੂੰ ਕਹਿ ਦਿਓ ਵੀ ਉਹਦਾ ਅੱਜ ਬੁਖਾਰ ਚੜ ਰਿਹਾ।
ਹਾਂ, ਤੇਰੀ ਛੁੱਟੀ ਕਰਾ ਛੁੱਟੀ।
ਚੱਲ ਸਕੂਲ ਦਾ ਤੈਨੂੰ ਮੈਨੂੰ ਛੁੱਟੀ ਆ ਜਾਊ।
ਤੇ ਮੈਨੂੰ ਦੱਸ, ਮੇਰੇ ਦੋ ਸਵਾਲਾਂ ਦਾ ਜਵਾਬ ਦੇ ਦੇ, ਦੋ ਸਵਾਲਾਂ ਦਾ।
ਹਾਂ,
ਤੇ ਮਤਲਬ ਕਿ ਤੁਹਾਨੂੰ ਇਹ ਲਾਈਨ 'ਚ ਲੈ ਕੇ ਕੌਣ ਆਇਆ, ਮਤਲਬ ਬਲੌਗਰ ਬਣੇ ਤੁਸੀਂ ਜੀ?
ਮੈਨੂੰ ਤਾਂ ਡੈਡੀ ਲੈ ਕੇ ਆਏ ਸੀ।
ਠੀਕ ਆ ਜੀ। ਤੇ ਮਤਲਬ ਕਿ ਤੁਸੀਂ ਚੰਗੇ ਚੰਗੇ ਵੀਡੀਓ ਬਣਾਉਣੇ, ਇਹ ਸਿੱਖਿਆ ਤੁਹਾਨੂੰ ਚੰਗੀ ਵੀਡੀਓ ਬਣਾਉਣ ਦੀ ਕੌਣ ਕੌਣ?
ਹੋਰ ਦੱਸੋ, ਮੈਂ ਮਾੜੀ ਬਣਾਵਾਂ?
ਮਤਲਬ ਕਿ ਓਹੋ ਯਾਰ, ਇੱਕ ਤਾਂ ਮੇਰਾ ਕੈਮਰਾਮੈਨ ਕਹਿੰਦੇ ਇੱਕ ਬੰਦਾ ਹਿਲਾਈ ਜਾਂਦਾ, ਇੱਕ ਤੁਹਾਡੇ ਚਾਕਲੇਟ ਖਾਈ ਜਾਂਦਾ, ਇੱਕ ਤੁਸੀਂ ਪੁੱਠੇ ਸਵਾਲਾਂ ਜਵਾਬ ਦੇਣ, ਇੰਟਰਵਿਊ ਚੱਲੂ ਕਿਵੇਂ? ਹੁਣ ਮੈਨੂੰ ਐਂ ਦੱਸ ਦੇ, ਹੁਣ ਮੈਨੂੰ ਐਂ ਦੱਸ ਦੇ, ਇੰਟਰਵਿਊ ਬਣ ਗਈ 20 ਮਿੰਟਾਂ ਦੀ, ਇਹ ਚ ਮੈਂ ਕਿਹੜਾ ਸੀਨ ਲਾਵਾਂ ਕੱਟ ਕੇ ਓਏ?
ਚੱਲੂ ਚੱਲੂ ਯਾਰ, ਸਾਰੀ ਲਾ ਦੋ।
ਓਹੋ,
ਸੇਲ ਸੂਲ ਦਾ ਪਤਾ ਨਹੀਂ, ਮੈਂ ਜਾਣਾ ਸਕੂਲ।
ਮੈਂ ਹੀ ਖਾ ਲੈਣਾ। ਮੇਰੀ ਗੱਲ ਸੁਣ ਲਓ, ਇਹ 'ਚ ਮੈਂ 2 ਮਿੰਟ ਦੇ ਬਣੇ, ਅੱਧੇ ਮਿੰਟ ਦੀ ਵੀਡੀਓ ਹੋਰ ਬਣਾ ਲਾ ਅੱਧੇ, ਮੈਂ ਹਾਈਲਾਈਟ ਕਰੂੰ।
ਆਏ ਕੀ ਹੋ ਰਿਹਾ? ਚੱਲ ਠੀਕ ਹੈ, ਚੱਲ ਠੀਕ ਹੈ।
ਤੇ ਜੀ ਇਹ ਫਿਰ ਐਂ ਕਹਿ ਦਿੰਦਾ ਮੈਂ ਵੀ ਇਹ ਬੰਦਾ ਥੱਕ ਗਿਆ, ਇਹਦੀ ਵੀਡੀਓ ਕਦੇ ਫੇਰ ਇੰਟਰਵਿਊ ਲਵਾਂਗੇ, ਜਾਂ ਤੂੰ ਬਿਮਾਰ ਹੋ ਜਾ।
ਟਾਈਮ ਕਿੰਨਾ ਹੋ ਗਿਆ ਦੇਖਿਓ? ਹਾਂ, ਮੈਂ ਮੰਮੀ ਨੂੰ ਬੁਲਾ ਕੇ ਲਿਆਉਣਾ, ਫੇਰ ਕਰਵਾਉਣਾ ਤੁਹਾਡੀ ਦਾ ਝੰਡ ਡਾਂਡੇ ਵਾਲਾ।
ਉਹ ਬਾਈ ਬੋਲ ਯਾਰ, ਕਿਉਂ ਲਈ ਜਾਂਦਾ ਯਾਰ ਕੈਮਰਾ? ਕਹਿ ਮਾੜਾ ਜਿਹਾ, ਕਿਉਂ ਲਈ ਜਾਂਦਾ? ਤੈਨੂੰ ਰੱਖਿਆ ਦਿਹਾੜੀ ਦੇ 500 ਰੁਪਏ ਦੇ, 500 ਰੁਪਏ ਇੱਧਰ ਦਾ ਬਟਾ ਦੇ।
ਹੈਲੋ ਮੰਮੀ, ਛੇਤੀ ਆਇਓ, ਆ ਬੰਦਾ ਹੈ ਟਿਕਦਾ ਨਹੀਂ।
ਉਹ ਯਾਰ, ਇਹ ਚੋਂ ਕਿਹੜਾ ਸੀਨ ਕੱਟ ਕੇ ਲਾਵਾਂ? ਤੇ ਅਗਲੀ ਇੰਟਰਵਿਊ ਜੀ, ਮਤਲਬ ਕਿ ਇਹ ਇੰਟਰਵਿਊ ਆਪਾਂ ਪਾਉਂਦੇ ਨਹੀਂ ਚੈਨਲ ਤੇ, ਠੀਕ ਆ? ਇਹ ਤੇਰੀ ਇੰਟਰਵਿਊ ਪਾਉਣੀ ਨਹੀਂ ਹੁਣ, ਇਹ ਤਾਂ ਪੈਣੀ ਨਹੀਂ।
ਠੀਕ ਹੈ, ਅੱਗੇ ਤੋਂ ਮੈਂ ਤੁਹਾਡਾ ਚੈਨਲ ਹੈਕ ਕਰਦਾ, ਕੋਈ ਨਹੀਂ ਕਰਨਾ ਹੁੰਦਾ ਮੈਨੂੰ।
ਮੈਂ ਤਾਂ ਇਹੀ ਗੱਲ ਕਹਿਣਾ ਜੀ, ਕੋਈ ਵੀ ਬੰਦਾ ਕਿਸੇ ਦੇ ਮਗਰ ਲਾ ਕੇ ਆ ਪੋਡਕਾਸਟ ਦਾ ਇੰਟਰਵਿਊ ਦਾ ਕੰਮ ਸ਼ੁਰੂ ਨਾ ਕਰੇ, ਕਿਉਂਕਿ ਇਹੋ ਜਿਹੇ ਮਹਾਨ ਬੰਦੇ ਨੇ ਜਿਹੜੇ, ਮਹਾਨ ਨਹੀਂ ਕਹਿ ਸਕਦਾ, ਇਹੋ ਜਿਹੇ ਫੇਮਸ ਬੰਦੇ ਮੇਰੇ ਵਰਗੇ ਨੂੰ ਰਾਹ ਨਹੀਂ ਦਿੰਦੇ ਇੰਟਰਵਿਊ ਵਾਲੇ ਵਾਂਗੂ। ਨਾ ਤਾਂ ਇਹਨਾਂ ਨੂੰ ਚਾਕਲੇਟਾਂ ਖਵਾਉਣੇ ਪੈਂਦੇ ਨੇ ਤੇ ਨਾਲੇ ਇਹ ਰੁੱਸਦੇ ਨੇ ਸੌ ਸੌ ਬਾਅਦ।
ਪਹਿਲੀ ਗੱਲ, ਤੁਸੀਂ ਗੱਲਾਂ ਹੀ ਉਲਟੀਆਂ ਸਿੱਧੀਆਂ ਬੋਲਦੇ ਹੋ।
ਕਿਹੜੀ ਗੱਲ ਪੁੱਛਾਂ ਤੈਨੂੰ? ਉਹੀ ਪੁੱਛ ਲੈਣਾ ਓਏ, ਮੈਂ ਤਾਂ ਉਹੀ ਪੁੱਛ ਲੈਣਾ ਓਏ। ਓਏ ਤਾਂ ਕਹਿ ਵੀ ਨਹੀਂ ਤੈਨੂੰ ਸਕਦਾ ਹੁਣ ਤਾਂ ਤੇਰੇ ਡਰਾਮਾ। ਕਿਹੜੀ ਗੱਲ ਪੁੱਛਾਂ ਤੈਨੂੰ?
ਵਧੀਆ ਚੀਜ਼ ਦੀ ਗੱਲ ਪੁੱਛੋ। ਉੱਥੇ ਮੈਂ ਤੁਹਾਨੂੰ ਕਲਾਸ ਕਿਹਾ ਸੀ, ਤੁਸੀਂ ਨੇ ਕਿਹਾ ਸਕੂਲ ਦੱਸਤਾ। ਯਾਰ ਕਿਹੋ ਜਿਹੇ ਬੰਦੇ ਹੋ ਤੁਸੀਂ?
ਸੱਚਾ ਬੋਲੋ, ਅਸਲੀ ਬੋਲੋ ਤੇ ਚੰਗਾ ਬੋਲੋ ਤੇ ਚੰਗਾ ਹੀ ਉਹੀ ਬੋਲੋ ਤੇ ਉਹੀ ਆਨਸਰ।
ਚੱਲ ਇੱਕ ਮੈਸੇਜ ਦੇ ਦੇ, ਫਿਰ ਉਹੀ ਵੀਡੀਓ 'ਚ ਪਾ ਦਾਂਗੇ। ਮੈਸੇਜ ਹੀ ਦੇ ਦੇ ਹੁਣ ਤੂੰ। ਲਓ ਜੀ, ਜਿਹੜੀ ਤਕਦੀਰ ਨਾਲ ਇੰਟਰਵਿਊ ਹੋਣੀ ਸੀ।
ਮੈਂ ਦਿੰਦਾ।
ਹਾਂ, ਮੈਸੇਜ।
ਪਰ ਇੱਕ ਗੱਲ ਆ, ਇੰਟਰਵਿਊ ਪਾਉਣੀ ਪਊ।
ਹਾਂ, ਇਹ ਹੀ ਪਾਉਣੀ ਪਊ ਇੰਟਰਵਿਊ ਚੈਨਲ ਤੇ ਸਾਰੀ।
ਨਾ, ਇਹ ਵਾਲਾ ਸੀ ਜਿਹੜੇ ਆ ਬੰਦੇ ਨੇ, ਇਹਨਾਂ ਤੋਂ ਅੱਜ ਤੋਂ ਬਾਅਦ ਕਦੇ ਵੀ ਇੰਟਰਵਿਊ ਨਾ ਕਰਵਾਇਓ।
ਆਏ, ਹੁਣ ਮੈਂ ਹੱਸਾਂ ਕਿ ਰੋਵਾਂ? ਰੋਣਾ ਤਾਂ ਮੈਂ ਤਾਂ ਵੀ ਮੈਂ ਤਾਂ ਕੋਈ ਇੰਟਰਵਿਊ ਨਹੀਂ ਕਰਾਊ, ਹੱਸਦਾ ਮੈਂ ਤਾਂ ਵੀ ਮਤਲਬ ਕਿ ਮੈਂ ਵੀ ਪੈਸੇ ਲਾਏ ਗਏ ਓਏ, ਹੁਣ ਮੈਂ ਕਿਹਦੇ ਪੱਲੇ ਪਊਂਗਾ?
ਐਸੇ ਹੀ ਹੋਤਾ ਹੈ।
ਤੂੰ ਐਂ ਕਰ, ਹੁਣ ਇਹਨੇ ਮੇਰੇ ਨਾਲ ਬਹੁਤ ਬੁਰੀ ਕੀਤੀ ਜੀ। 7 ਵਜੇ, 7:30 ਵਜੇ ਚ 5 ਮਿੰਟ ਰਹਿ ਗਏ।
ਅੱਜ ਤੋਂ ਬਾਅਦ ਤੁਸੀਂ ਵੀ ਇਹਨਾਂ ਨਾਲ ਬੁਰੀ ਕਰਿਓ।
7:30 ਵਜੇ ਚ 5 ਮਿੰਟ ਰਹਿ ਗਏ ਜੀ। ਪਹਿਲੀਆਂ ਮੇਰੀਆਂ ਦੋ ਗਾਲਾਂ ਕੈਮਰਾਮੈਨ ਨੂੰ ਨੇ, ਦੋ ਗਾਲਾਂ ਮੇਰੇ ਬਲੌਗਰ ਨੂੰ ਨੇ, ਮੰਨ ਲਾ ਜਿਨ੍ਹਾਂ ਨੇ ਸਮਾਨ ਚੜਿਆ, ਤੇ ਦੋ ਗਾਲਾਂ ਇਹਨਾਂ ਨੂੰ ਨੇ।
ਬਾਕੀ ਸਾਰੀਆਂ ਇਹਨਾਂ ਨੂੰ।
ਤੇ ਮੰਨ ਲਾ ਜਿਹਨੂੰ ਤੂੰ ਸਕੂਲ ਜਾ, ਹੁਣ ਤੂੰ ਸਕੂਲ ਹੀ ਜਾ, ਮੇਰਾ ਮਾਈਕ ਦੇ ਲੈ ਵੀ। ਸਤਿ ਸ੍ਰੀ ਅਕਾਲ ਜੀ। ਇਹੋ ਜਿਹੇ ਬਲੌਗਰ ਨਾਲ ਮਤਲਬ ਕਿ ਜਿਨ੍ਹਾਂ ਨੇ ਇੰਟਰਵਿਊ ਕੀਤੀ, ਇਹ ਸਿੱਧਾ ਸਕੂਲ ਭੇਜਤਾ ਮੈਂ। 2 ਮਿੰਟ ਰਹਿ ਗਏ, ਆਂਟੀ ਨੂੰ ਬੇਨਤੀ ਕੀਤੀ ਨੇ ਤੇ
ਕੋਈ ਨੀ, ਮੈਂ ਤਿਆਰ ਨਹੀਂ ਹੋਇਆ, ਮੈਂ ਤਾਂ ਬਹਿਣ ਹੀ ਲੱਗੂ।
ਮੇਰਾ ਬੋਰੀਆ ਬਿਸਤਰਾ ਬੰਨ, ਮਾਈਕ ਮੁੱਕ ਪਾ। ਸਤਿ ਸ੍ਰੀ ਅਕਾਲ ਜੀ। ਕੈਮਰਾਮੈਨ ਹਿਲਿਆ ਕੇ ਚੱਲੋ ਵੀ ਕੈਮਰਾ, ਚਲੋ ਵੀ।
ਹੈਲੋ ਹੈਲੋ, ਆ ਤਾਂ ਭੁੱਲ ਹੀ ਗਏ।
ਇਸ ਲਈ ਕਿਸੇ ਮਗਰ ਲੱਗ ਕੇ ਇੰਟਰਵਿਊ ਦਾ ਕੰਮ ਸ਼ੁਰੂ ਨਾ ਕਰੋ।
ਹੈਲੋ ਬ్రో, ਆ ਤਾਂ ਭੁੱਲ ਹੀ ਗਏ।
ਜੇ ਬੰਦੇ 'ਚ ਟੈਲੈਂਟ ਆ, ਉਹੀ ਕੰਮ ਕਰੋ, ਕੋਈ ਫਾਇਦਾ ਨਹੀਂ। ਸਤਿ ਸ੍ਰੀ ਅਕਾਲ ਜੀ।
ਆ ਹੈਲੋ ਬ్రో।